ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ, ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ, ਸਿਲਾਈ ਕਰਵਾਉਣਾ, ਸਿਲਾਈ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਜਿਸ ਤਰ੍ਹਾਂ ਤੁਹਾਡੀ ਚੋਇਸ ਹੈਗੀ, ਆਪਣੀ ਚੋਇਸ ਅਨੁਸਾਰ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਜਿਨ੍ਹਾਂ ਭੈਣਾਂ ਦੇ ਕਾਫੀ ਆਰਡਰ ਹੁੰਦੇ ਨੇ ਨਾ, ਜਿਵੇਂ ਕਿ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿੰਦੇ ਹੋਗੇ ਵੀ ਤੁਸੀਂ ਸੂਟ ਰੱਖ ਦਿਓ ਸਾਡੇ ਲਈ, ਹਨਾ, ਕਾਫੀ ਭੈਣਾਂ ਦੇ ਕਾਫੀ ਆਰਡਰ ਹੁੰਦੇ ਨੇਗੇ। ਚਲੋ, ਤੇ ਪਹਿਲਾਂ ਇੱਕ ਨੰਬਰ ਪਾ ਕੇ ਨਾ ਤੁਸੀਂ ਮੈਂਸ਼ਨ ਕਰ ਦਿਆ ਕਰੋ ਵੀ ਤੁਸੀਂ ਇਹਦੇ ਨਾਲ ਦੁਪੱਟਾ ਕਿਸ ਤਰ੍ਹਾਂ ਦਾ ਲੈਣਾ ਚਾਹੁੰਦੇ ਹੋਗੇ। ਜੇ ਤੁਸੀਂ ਸਾਡੇ ਤੇ ਗੱਲ ਛੱਡ ਦਿਓਗੇ, ਫਿਰ ਅਸੀਂ ਆਪਣੇ ਅਕੋਰਡਿੰਗ ਦੁਪੱਟਾ ਹਰ ਇੱਕ ਨਾਲ ਵਧੀਆ ਲਗਾ ਕੇ ਦੇਵਾਂਗੇ। ਕੋਈ ਤੁਹਾਡੀ ਆਪਣੀ ਚੋਇਸ ਹੁੰਦੀ ਹੈਗੀ, ਤਾਂ ਉਸ ਤਰ੍ਹਾਂ ਤੁਸੀਂ ਸਾਰਾ ਇੱਕ ਨੰਬਰ ਸੂਟ ਪਾ ਕੇ ਨੀਚੇ ਸਾਰਾ ਮੈਂਸ਼ਨ ਕਰ ਦਿਆ ਕਰੋ। ਫਿਰ ਦੂਜਾ ਨੰਬਰ ਸੂਟ ਪਾ ਕੇ ਸੈਕਿੰਡ ਨੰਬਰ ਤੇ ਵੀ ਉਹਦਾ ਮੈਂਸ਼ਨ ਕਰ ਦਿਆ ਕਰੋ ਵੀ ਕੀ ਕੁਛ ਇਹ 'ਤੇ ਕਰਵਾਉਣਾ, ਕੀ ਲਗਵਾਉਣਾ, ਕੀ ਨਹੀਂ ਲਗਵਾਉਣਾ, ਹਨਾ, ਕਿ ਜਿਵੇਂ ਦੀ ਵੀ ਤੁਹਾਡੀ ਚੋਇਸ ਹੈਗੀ, ਆਪਣੇ ਚੋਇਸ ਅਨੁਸਾਰ ਤੁਸੀਂ ਸਾਰਾ ਕੁਝ ਮੈਂਸ਼ਨ ਕਰ ਦਿਆ ਕਰੋ। ਠੀਕ ਹੈ ਜੀ, ਇਹ ਮੇਰੇ ਲਈ ਵੀ ਸੌਖਾ ਹੈਗਾ ਕਿਉਂਕਿ ਡੇਲੀ ਦੇ ਕਾਫੀ ਆਰਡਰ ਹੁੰਦੇ ਨੇਗੇ, ਫਿਰ ਇੰਨੀਆਂ ਚੀਜ਼ਾਂ ਦਿਮਾਗ 'ਚੋਂ ਨਹੀਂ ਰਹਿੰਦੀਆਂ ਹੈਗੀਆਂ, ਸਕਿੱਪ ਹੋ ਜਾਂਦੀਆਂ ਨੇ, ਤੁਹਾਨੂੰ ਮੈਂ ਸਹੀ ਜੀ ਗੱਲ ਦੱਸਾਂ। ਤੇ ਜਦੋਂ ਅਸੀਂ ਫਿਰ ਤੁਹਾਡਾ ਸੂਟ ਸਿਲਾਈ ਤੇ ਲਗਾਉਣਾ ਜਾਂ ਵਰਕ ਤੇ ਲਗਾਉਣਾ ਹੈਗੇ, ਫਿਰ ਅਸੀਂ ਤੁਹਾਡੀ WhatsApp ਦੇ ਵਿੱਚੋਂ ਚੈਟ ਚੱਕ ਕੇ ਕਨਫਰਮ ਕਰ ਲੈਂਦੇ ਹੈਗੇ ਵੀ ਤੁਸੀਂ ਸਾਨੂੰ ਕੀ ਕਿਹਾ ਸੀਗਾ, ਫਿਰ ਉਸ ਤਰ੍ਹਾਂ ਸੂਟ ਰੈਡੀ ਹੋ ਜਾਂਦਾ ਹੁੰਦਾ, ਇਹਦੇ ਵਿੱਚ ਕੋਈ ਉਲਝਣ ਤਾਣੀ ਨਹੀਂ ਪੈਂਦੀ ਹੈਗੀ। ਫਿਰ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣੇਗੇ, ਸਾਰੇ ਡਿਸਕਾਊਂਟ ਤੇ ਨੇਗੇ। ਜੋ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਇੱਕ, ਦੋ, ਤਿੰਨ, ਜਿੰਨੇ ਵੀ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋਗੇ। ਸਾਰੇ ਟੀਸਟਾ ਦੀ, ਇਹ ਵਾਲੀ ਟੀਸਟਾ ਦੀ ਕਲੈਕਸ਼ਨ ਹੈਗੀ, ਡਿਸਕਾਊਂਟ ਤੇ ਸੂਟ ਨੇਗੇ। ਇਹਨਾਂ ਦੇ ਪ੍ਰਾਈਸ ਨੇਗੇ ਜਿਹੜੇ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ ਤੇ WhatsApp ਤੇ ਤੁਹਾਨੂੰ ਰੇਟ ਦੱਸ ਦਾਂਗੀ। ਤੇ ਪਿਓਰ ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ, ਇਹ ਸਟਿਚ ਹੋਣਗੇ। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਮੈਂ ਜ਼ਿਆਦਾ ਸੂਟ ਵੀ ਖੋਲ ਕੇ ਨਹੀਂ ਦਿਖਾਉਂਦੀ ਤੁਹਾਨੂੰ, ਇਸ ਤਰ੍ਹਾਂ ਹੀ ਦਿਖਾ ਦਿੰਦੀ ਹਾਂ ਥੋੜੇ ਥੋੜੇ ਖੋਲ ਕੇ। ਇਹਨੂੰ ਖਿੱਚੋ। ਤੇ ਦੂਜਾ ਕਲਰ ਇਹ ਸੀਗਾ। ਤੇ ਡਿਸਕਾਊਂਟ ਤੇ ਨੇਗੇ ਇਹ ਸੂਟ, ਤੁਸੀਂ ਲੈ ਸਕਦੇ ਹੋਗੇ। ਟੀਸਟਾ ਦੀ ਕਲੈਕਸ਼ਨ ਰਹੇਗੀ। ਦੂਜਾ ਸੂਟ ਇਹ ਹੈ ਜੀ। ਤੀਜਾ ਸੂਟ ਇਹ ਵਾਲਾ ਹੈ। ਇਹਦੇ ਵਿੱਚ ਦੋ ਕਲਰ ਹੈਗੇ ਨੇਗੇ, ਪੀਚ ਤੇ ਫਰੋਜ਼ੀ। ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋ ਕਿ ਲੈ ਸਕਦੇ ਹੋਗੇ। ਸਕਰੀਨਸ਼ਾਟ ਨਾਲ ਨਾਲ ਲੈਂਦੇ ਜਾਇਓ। ਜਿਹੜਾ ਇਹ ਵਾਲਾ, ਇਹ ਵਾਲੀ ਇਕੱਲੀ ਆਪਣੇ ਕੋਲੇ ਸ਼ਰਟ ਹੈਗੀ, ਇਹਦੇ ਨਾਲ ਆਪਾਂ ਚਿਕਨ ਦੀ ਸਲਵਾਰ ਵੀ ਲਗਾ ਸਕਦੇ ਹਾਂਗੇ। ਤਾਂ ਮੈਂ ਤੁਹਾਨੂੰ ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਨਾ, ਤਾਂ ਮੈਂ ਪਿਕ ਸ਼ੇਅਰ ਕਰ ਦੂੰਗੀ। ਥੋੜਾ ਜਿਹਾ ਚਿਕਨ ਦੀ ਸਲਵਾਰ ਨਾਲ ਇਹ ਕੋਸਟਲੀ ਪੈ ਜਾਊਗਾ। ਜੇ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ, ਸ਼ਰਟ ਲੈ ਸਕਦੇ ਹੋਗੇ। ਇਹਦੇ ਨਾਲ ਦਾ ਮੇਰਾ ਖੁਦ ਦਾ ਸੂਟ ਹੈਗਾ, ਚਿਕਨ ਦੀ ਸਲਵਾਰ ਨਾਲ ਹੀ ਹੈਗਾ।
ਤੇ ਰਹਿਣਗੇ ਜੀ ਕਾਟਨ ਸ਼ਿਮਰ ਦੇ ਸੂਟ। ਸਾਰੇ ਸੂਟਾਂ ਤੇ ਡਿਸਕਾਊਂਟ ਹੈਗਾ ਤੇ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਲੈਂਦੇ ਜਾਇਓ, ਸੂਟ ਸਕਰੀਨਸ਼ਾਟ ਲੈਂਦੇ ਜਾਇਓ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ, ਦੋ ਸੂਟ ਅਵੇਲੇਬਲ ਨੇਗੇ। ਤੁਹਾਨੂੰ ਵਧੀਆ ਡਿਸਕਾਊਂਟ ਦੇ ਵਿੱਚ ਤੁਸੀਂ ਕਾਫੀ ਸਾਰੇ ਸੂਟ ਲੈ ਸਕਦੇ ਹੋਗੇ। ਜੇ ਤੁਸੀਂ ਹੁਣ ਨਹੀਂ ਸਿਲਾਈ ਕਰਾਉਣੇ ਹੈਗੇ ਤਾਂ ਆਉਣ ਵਾਲੀਆਂ ਜਿਹੜੀਆਂ ਅਗਲੇ ਸਾਲ ਗਰਮੀਆਂ ਆਉਣਗੀਆਂ, ਉਹਦੇ ਲਈ ਤੁਸੀਂ ਲੈ ਕੇ ਰੱਖ ਸਕਦੇ ਹੋਗੇ, ਉਦੋਂ ਤੁਸੀਂ ਸਿਲਾਈ ਕਰਵਾ ਸਕਦੇ ਹੋਗੇ, ਕਿਉਂਕਿ ਇਹ ਡਿਸਕਾਊਂਟ ਦੇ ਵਿੱਚ ਨੇਗੇ, ਬ੍ਰਾਂਡ ਦੇ ਸੂਟ ਨੇਗੇ। ਦੇਖੋ ਜੀ, ਰਾਮਟੈਕਸ ਦਾ ਸੂਟ ਹੈ ਇਹ ਵਾਲਾ। ਇਹਦੇ ਵਿੱਚ ਦੋ ਕਲਰ ਨੇਗੇ। ਆਪਾਂ ਪਾਏ ਸੀ ਨਾ ਉਦੋਂ, ਸੇਲ ਹੋ ਗਏ ਆਪਣੇ ਉਹ ਵਾਲੇ, ਹੋਰ ਕਲਰ ਵੀ ਸੀ ਇਹਦੇ ਵਿੱਚ। ਇਹ ਖਾਦੀ ਕਾਟਨ ਦੇ ਸੂਟ ਨੇਗੇ। ਸਹੀ ਹੈ ਪ੍ਰਿੰਟ। ਖਾਦੀ ਕਾਟਨ ਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ ਬਸ। ਦੇਖੋ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ। ਵੀਡੀਓ ਤੇ ਇਹ ਵੀ ਹੈਗੇ ਨੇ ਪਿਓਰ ਕਾਟਨ ਦੇ ਸੂਟ ਨੇਗੇ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਦੇ ਵੀ ਦੋ ਸੂਟ ਰਹਿ ਗਏ, ਆਪਾਂ ਲੈ ਕੇ ਆਏ ਸੀਗੇ ਸੂਟ। ਕਲਰ ਦੋਨੋਂ ਹੀ ਸੋਹਣੇ ਨੇਗੇ, ਕਾਫੀ ਜ਼ਿਆਦਾ ਸੋਹਣੇ ਨੇ। ਤੇ ਇਹ ਵਾਲਾ ਰਹੇਗਾ ਜੀ ਰਾਮਟੈਕਸ ਦਾ ਸੂਟ। ਵਧੀਆ ਡਿਸਕਾਊਂਟ ਤੇ ਸੂਟ ਲੈ ਕੇ ਤੁਸੀਂ ਵਧੀਆ ਲੈ ਸਕਦੇ ਹੋਗੇ, ਫਾਇਦਾ ਉਠਾ ਸਕਦੇ ਹੋਗੇ ਇਹ ਗੱਲ ਦਾ, ਕਿਉਂਕਿ ਡਿਸਕਾਊਂਟ ਤੇ ਸੂਟ ਨੇਗੇ ਸਾਰੇ। ਤੇ ਛੋਟੇ ਪ੍ਰਿੰਟ ਦਾ ਸੂਟ ਮੰਗਦੇ ਹੁੰਦੇ ਹੋ ਨਾ, ਤੇ ਇਹ ਵਾਲੇ ਨੇ ਦੇਖੋ। ਟਿੱਕ ਲਗਾ ਕੇ ਭੇਜ ਦਿਓ ਮੈਨੂੰ, ਕਿਉਂਕਿ ਮੈਂ ਇੰਨੇ ਸੂਟ ਤੁਹਾਨੂੰ ਖੋਲ ਕੇ ਨਹੀਂ ਦਿਖਾ ਸਕਦੀ, ਹੈ ਨਾ। ਤੇ ਟਿੱਕ ਲਗਾ ਦਿਓ, ਜਿਵੇਂ ਇੱਕ, ਦੋ, ਤਿੰਨ, ਕਿੰਨੇ ਵੀ ਇਹ ਤੇ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਉਹ 'ਤੇ ਟਿੱਕ ਲਗਾ ਦਿਓ। ਤੇ ਇਹਦੇ ਵਿੱਚ ਹੈਗਾ ਬੇਬੀ ਬਲੂ ਕਲਰ। ਇੱਕ ਇੱਕ ਸੂਟ ਅਵੇਲੇਬਲ ਹੈਗਾ। ਜਿਹੜੇ ਭੈਣਾਂ ਨੇ ਚੱਕਣੇ ਨੇ ਸੂਟ ਚੱਕ ਸਕਦੇ ਹੋਗੇ। ਸੁਨਹਿਰੀ ਮੌਕਾ ਤੁਹਾਡੇ ਲਈ, ਸੁਨਹਿਰੀ ਮੌਕਾ ਹੈਗਾ ਤੁਹਾਡੇ ਲਈ। ਠੀਕ ਹੈ ਜੀ, ਲਓ ਦੇਖੋ, ਐ ਨਹੀਂ ਹੈਗਾ ਵੀ ਕੋਈ ਬਿਨਾਂ ਬ੍ਰਾਂਡ ਤੋਂ ਨੇ, ਸਾਰੇ ਬ੍ਰਾਂਡ ਦੇ ਨੇ ਮੇਰੀਆਂ ਭੈਣਾਂ। ਤੁਸੀਂ ਪਹਿਲਾਂ ਲਏ ਹੋਏ ਨੇਗੇ ਸੂਟ, ਗੱਲ ਕਰ ਵੀ ਨੂੰ ਆਪਾਂ ਡਿਸਕਾਊਂਟ ਤੇ ਕੱਢਤੇ, ਕਿਉਂਕਿ ਡਿਸਕਾਊਂਟ ਤੇ ਆਪਣਾ ਬਣਦਾ ਨਾ, ਫਿਰ ਇੰਨੀਆਂ ਭੈਣਾਂ ਜੁੜੀਆਂ ਹੋਈਆਂ ਨੇ ਆਪਣੇ ਨਾਲ, ਉਹ ਵੀ ਵਿਚਾਰੀਆਂ ਨੂੰ ਕੁਛ ਤਾਂ ਫਾਇਦਾ ਹੋਵੇ।
ਇਹ ਵੀ ਰਾਮਟੈਕਸ ਦੇ ਸੂਟ ਨੇਗੇ ਸਾਰੇ, ਤੁਸੀਂ ਦੇਖ ਸਕਦੇ ਹੋਗੇ ਸਾਰੇ। ਆ ਦੇਖੋ ਬਾਟਮਾਂ ਵੀ ਇਹਦੇ ਵਿੱਚ ਹੈਗੇ ਨੇਗੇ ਕਲਰ। ਲਓ, ਠੀਕ ਹੈ ਜੀ। ਇਹਦੇ ਨਾਲ ਦੇ ਆਪਾਂ ਸੂਟ ਰੈਡੀ ਕੀਤੇ ਸੀਗੇ, ਹੁਣ ਵੀ ਬਣ ਕੇ ਆਏ ਨੇ ਆਪਣੇ ਦੋ ਸੂਟ, ਪਰ ਇਹ ਇੱਕ ਇੱਕ ਹੀ ਰਹਿ ਗਿਆ। ਥਾਨ ਲੈ ਕੇ ਆਏ ਸੀ ਪੂਰੇ, ਕਾਫੀ ਜ਼ਿਆਦਾ ਸੋਹਣੇ ਸੂਟ ਲੱਗੇ ਇਹ ਵਾਲੇ ਮੈਨੂੰ। ਦੇਖੋ, ਇੱਕ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਬਰੀਕ ਪ੍ਰਿੰਟ ਦੇ ਵਿੱਚ ਇੱਕ ਇਹ ਵਾਲਾ ਕਲਰ ਹੈਗਾ ਯੈਲੋ। ਦੇਖੋ, ਇੱਕ ਇੱਕ ਸੂਟ ਹੈਗਾ ਬਸ, ਇਹ ਜ਼ਿਆਦਾ ਨਹੀਂ ਹੈਗੇ ਆਪਣੇ ਕੋਲੇ ਸੂਟ। ਬਸ ਜਿਹੜੀਆਂ ਭੈਣਾਂ ਲੈ ਗਈਆਂ ਲੈ ਗਈਆਂ, ਜਿਹੜੀਆਂ ਰਹਿ ਗਈਆਂ ਰਹਿ ਗਈਆਂ। ਆਹ ਦੇਖੋ ਜੀ, ਇਹਦਾ ਪ੍ਰਿੰਟ ਵੀ ਆਰਾਮਦਾਇਕ ਬਹੁਤ ਫੈਬਰਿਕ ਹੈ। ਫੈਬਰਿਕ ਨਾ ਫਿੱਟੇ ਨਾ ਕਲਰ ਨਿਕਲੇ, ਕੁਛ ਨਹੀਂ ਹੁੰਦਾ ਤੇ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਿਓ। ਸਾਰੇ ਸੂਟ ਮੈਂ ਤੁਹਾਨੂੰ ਦਿਖਾਤੇ ਡਿਸਕਾਊਂਟ ਵਾਲੇ ਜਿੰਨੇ ਵੀ ਹੈਗੇ ਸੀਗੇ, ਕਿਉਂਕਿ ਮੇਰੇ ਨਾਲ ਇਸ ਤੋਂ ਵੱਧ ਭੈਣਾਂ ਜੁੜੀਆਂ ਹੋਈਆਂ ਨੇਗੀਆਂ, ਸੂਟਾਂ ਦੀ ਕਮੀ ਰਹੂਗੀ। ਕੋਈ ਗੱਲ ਨਹੀਂ, ਆਪਾਂ ਹੋਰ ਸੂਟਾਂ ਦੇ ਕੋਈ ਇੱਥੋਂ ਕੋਈ ਹੋਣਾ ਇੱਕ ਦੋ ਸੂਟ ਉਹਨਾਂ ਤੇ ਲੱਭ ਕੇ ਕੋਈ ਨਾ ਉਹਨਾਂ ਤੇ ਵੀ ਡਿਸਕਾਊਂਟ ਲਾ ਦਾਂਗੇ। ਜਿਹੜੀਆਂ ਭੈਣਾਂ ਲੈ ਗਈਆਂ ਤਾਂ ਲੈ ਗਈਆਂ, ਜਿਹੜੀਆਂ ਰਹਿ ਗਈਆਂ ਤਾਂ ਰਹਿ ਗਈਆਂ, ਹਨਾ ਜੀ। ਡਿਸਕਾਊਂਟ ਹੈ, ਤੁਸੀਂ ਇਹ ਗੱਲ ਦਾ ਫਾਇਦਾ ਚੱਕ ਸਕਦੇ ਹੋਗੇ ਕਿਉਂਕਿ ਵਧੀਆ ਡਿਸਕਾਊਂਟ ਮਿਲੂਗਾ ਤੁਹਾਨੂੰ। ਗਰਮੀਆਂ ਵਾਲੇ ਸੂਟ ਨੇਗੇ, ਜੇ ਤੁਹਾਡੇ ਇਸ ਵਾਰੀ ਨਹੀਂ ਮਤਲਬ ਤੁਸੀਂ ਸਿਲਾਈ ਕਰਵਾਉਣੇ ਹੈਗੇ, ਅਗਲੇ ਸਾਲ ਤੁਸੀਂ ਗਰਮੀ ਆਉਣ ਤੋਂ ਪਹਿਲਾਂ ਸਟਿਚ ਕਰਵਾ ਸਕਦੇ ਹੋਗੇ ਆਪਣੇ। ਜਾਂ ਕਈ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਉੱਥੇ ਗਰਮੀ ਪੈ ਰਹੀ ਹੈਗੀ, ਤੁਸੀਂ ਵੀ ਇਹ ਘਰ ਪਾਉਣ ਨੂੰ ਡੇਲੀ ਵੀਅਰ ਦੇ ਵਿੱਚ ਸੂਟ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਰਾਮਟੈਕਸ ਦਾ ਸਟੱਫ ਹੈਗਾ ਤੇ ਟੀਸਟਾ ਦਾ ਹੈਗਾ, ਰੀਵਾ ਦਾ, ਸਾਰਾ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਠੀਕ ਹੈ ਜੀ, ਸਟੱਫ ਪੱਖੋਂ ਕੋਈ ਕਮੀ ਨਹੀਂ ਹੈਗੀ। ਜਿਹੜੇ ਇਹ ਵਾਲੇ ਸੂਟ ਨੇ, ਇਹ ਵੀ ਰਾਮਟੈਕਸ ਦੇ ਸੂਟ ਨੇਗੇ, ਇਹ ਵੀ ਬ੍ਰਾਂਡ ਦੇ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਇਹ ਵੀ। ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ। ਠੀਕ ਹੈ ਜੀ, ਉਮੀਦ ਕਰਦੇ ਤੁਹਾਨੂੰ ਸਾਡੇ ਸੂਟ ਸੋਹਣੇ ਲੱਗੇ ਹੋਣਗੇ ਤੇ ਡਿਸਕਾਊਂਟ ਵੀ ਆਪਾਂ ਤੁਹਾਨੂੰ ਵਧੀਆ ਦਵਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿਵੇਂ ਦੇ ਲੱਗੇ, ਲਾਈਕ ਜਰੂਰ ਕਰ ਦਿਆ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।